ਡੀਸੀ ਤਰਨਤਾਰਨ ਦੇ ਕੋਲ ਉਹਨਾਂ ਦੇ ਕੋਰਟ ਦੇ ਵਿੱਚ ਹਾਜ਼ਰ ਹੋ ਕੇ ਅਸੀਂ ਇੱਕ ਆਬਜੈਕਸ਼ਨ ਫਾਈਲ ਕੀਤੀ ਸੀ ਔਰ ਉਹਦੇ 'ਚ ਦੱਸਿਆ ਸੀਗਾ ਕਿ ਜਿੱਥੇ ਤੁਸੀਂ ਅੱਠ ਨੋਮੀਨੇਸ਼ਨ ਫਾਰਮ ਹੋਰ ਰਿਜੈਕਟ ਕਰ ਰਹੇ ਹੋ, ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਗਲਤੀਆਂ ਨੇ। ਡੀਸੀ ਤਰਨਤਾਰਨ ਹੋਣਾਂ ਦਾ ਬੜੇ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਸਾਨੂੰ ਜਵਾਬ ਸੀਗਾ ਕਿ ਮੈਨੂੰ ਤਾਂ ਜੀ ਉੱਪਰੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ ਤੇ ਮੈਂ ਰਿਜੈਕਟ ਨਹੀਂ ਕਰ ਸਕਦਾ, ਮੈਂ ਤਾਂ ਚਾਹੇ ਇੱਕ ਗਲਤੀ ਹੋਵੇ ਚਾਹੇ ਹੁਣ ਸੌ, ਮੈਂ ਤਾਂ ਐਕਸੈਪਟ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਇਹਨਾਂ ਦੀ ਫੋਰਨ ਫੰਡਿੰਗ ਬਹੁਤ ਸਾਰੀ ਹੋਈ, ਉਹਦਾ ਕੋਈ ਡਿਟੇਲ ਨਹੀਂ ਹੈਗੀ, ਕੋਈ ਪੁੱਛਗਿੱਛ ਨਹੀਂ ਹੈਗੀ। ਇਹਨਾਂ ਨੇ ਜਿਹੜੇ ਜਿੰਨ ਇਹਨਾਂ ਨੇ ਅੰਮ੍ਰਿਤਪਾਲ ਨੇ ਆਪਣੇ ਅਕਾਊਂਟ 'ਚ ਦਿਖਾਇਆ ਜੀ ਮੇਰੇ ਅਕਾਊਂਟ 'ਚ ਤਾਂ ਸਿਰਫ ਗਿਆਰਾਂ ਸੌ ਰੁਪਏ ਹੈਗੇ ਆ। ਇਹਨਾਂ ਨੇ ਤਿੰਨ ਖਿੱਤਿਆਂ ਦੇ ਵਿੱਚ ਇਹਨਾਂ ਨੇ ਪ੍ਰਚਾਰ ਕੀਤਾ ਹੈਗਾ, ਠੀਕ ਹੈ। ਉਹ ਪੂਰੀ ਕਨਸਟੀਟਿਊਸ਼ਨ ਦੇ ਵਿੱਚ khadur sahib ਦੇ ਵਿੱਚ ਇਹਨਾਂ ਦਾ ਪ੍ਰਚਾਰ ਹੋਇਆ, ਫਲੈਕਸ ਲੱਗ ਰਹੀਆਂ ਨੇ ਔਰ ਹੋਰ ਪ੍ਰਚਾਰ ਹੋ ਰਿਹਾ, ਮੀਡੀਆ ਦੇ ਵਿੱਚ ਜਾ ਰਹੇ ਨੇ, ਚੈਨਲਸ ਦੇ ਵਿੱਚ ਜਾ ਰਹੇ ਨੇ, ਪ੍ਰਿੰਟ ਮੀਡੀਆ ਦੇ ਵਿੱਚ ਜਾ ਰਹੇ ਨੇ। ਉਹ ਸਾਰਾ ਖਰਚਾ ਕਿੱਥੋਂ ਆਇਆ? ਮੈਂ ਜਿਹੜੀ ਸਵਾਲ ਜਿਹੜੇ ਹੈਗੇ ਆ ਬੜੇ ਲੰਬੇ ਟਾਈਮ ਤੋਂ ਪੁੱਛਦਾ ਆ ਰਿਹਾ ਕਿ ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ। ਇਸ ਚੋਣ ਦੇ ਦੌਰਾਨ ਬਹੁਤ ਸਾਰੇ ਸਰਕਾਰੀ ਆਫੀਸਰ ਆਪਣੀਆਂ ਸੀਟਾਂ ਛੱਡ ਕੇ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਦੇ ਵਿੱਚ ਕੰਮ ਕਰਦੇ ਰਹੇ ਨੇ।
khadur sahib ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਲਗਾਤਾਰ ਸੁਰਖੀਆਂ ਵਿੱਚ ਨੇ। ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਅੰਮ੍ਰਿਤਪਾਲ ਨੇ ਜੇਲ੍ਹ ਵਿੱਚੋਂ ਹੀ khadur sahib ਲੋਕ ਸਭਾ ਹਲਕੇ ਤੋਂ ਚੋਣਾਂ ਲੜੀਆਂ ਤੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ। ਲੇਕਿਨ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ Punjab ਹਰਿਆਣਾ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਹੈ। ਉਹਨਾਂ ਖਿਲਾਫ ਆਜ਼ਾਦ ਚੋਣ ਲੜੇ ਉਮੀਦਵਾਰ vikramjit singh ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ। vikramjit singh ਨੇ ਆਪਣੀ ਪਟੀਸ਼ਨ ਵਿੱਚ ਪੰਜ ਗੱਲਾਂ ਨੂੰ ਆਧਾਰ ਬਣਾਇਆ। ਉਸਨੇ ਇਲਜ਼ਾਮ ਲਗਾਏ ਨੇ ਕਿ ਵਾਰਿਸ Punjab ਜਥੇਬੰਦੀ ਦੇ ਮੁਖੀ ਤੇ khadur sahib ਤੋਂ ਆਜ਼ਾਦ ਚੋਣ ਜਿੱਤੇ ਅੰਮ੍ਰਿਤਪਾਲ ਸਿੰਘ ਦੀ ਨਾਮਜ਼ਦਗੀ ਦਸਤਾਵੇਜ਼ਾਂ ਦੇ ਵਿੱਚ ਕਈ ਜਾਣਕਾਰੀਆਂ ਲੁਕਾਈਆਂ ਗਈਆਂ ਨੇ। vikramjit singh ਨੇ ਦਾਅਵਾ ਕੀਤਾ ਹੈ ਕਿ ਨਾਮਜ਼ਦਗੀ ਪੱਤਰ ਅਧੂਰਾ ਹੈ, ਫੰਡਾਂ ਅਤੇ ਖਰਚੇ ਬਾਰੇ ਜਾਣਕਾਰੀ ਛੁਪਾਈ ਗਈ, ਵੋਟਾਂ ਮੰਗਣ ਦੇ ਲਈ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਗਈ, ਬਿਨਾਂ ਪ੍ਰਵਾਨਗੀ ਤੋਂ ਚੋਣ ਪ੍ਰਚਾਰ ਸਮੱਗਰੀ ਛਾਪੀ ਗਈ, ਚੋਣ ਕਮਿਸ਼ਨ ਦੀ ਇਜਾਜ਼ਤ ਲਏ ਬਿਨਾਂ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ। ਪਟੀਸ਼ਨ ਤੇ ਸੁਣਵਾਈ ਛੇ ਅਗਸਤ ਤੋਂ ਸ਼ੁਰੂ ਹੋਵੇਗੀ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ vikramjit singh ਨੇ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਟੀਮ ਤੇ ਗੰਭੀਰ ਇਲਜ਼ਾਮ ਲਗਾਏ ਨੇ।
ਅੰਮ੍ਰਿਤਪਾਲ ਦੀ ਚੋਣ ਵਿਧੀ ਨੂੰ ਲੈ ਕੇ ਇੱਕ ਪਟੀਸ਼ਨ ਜਿਹੜੀ ਹੈ ਉਹ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ। ਪਟੀਸ਼ਨ ਕਰਤਾ ਬਿਕਰਮਜੀਤ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਬਿਕਰਮਜੀਤ ਜੀ, ਕਿਸ ਆਧਾਰ ਤੇ ਤੁਸੀਂ ਇਹ ਇਲਜ਼ਾਮ ਲਗਾਏ ਨੇ?
ਆਧਾਰ ਦੇਖੋ ਜੀ, ਆਧਾਰ ਬਹੁਤ ਪੁਰਾਣਾ ਹੈਗਾ। ਜਦੋਂ ਇਲੈਕਸ਼ਨ ਸ਼ੁਰੂ ਹੋਏ ਨੇ ਇਹਨਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ। ਮੈਂ ਉਸ ਟਾਈਮ ਹੀ ਕਹਿਤਾ ਸੀ ਡੀਸੀ ਤਰਨਤਾਰਨ ਦੇ ਕੋਲ ਉਹਨਾਂ ਦੇ ਕੋਰਟ ਦੇ ਵਿੱਚ ਹਾਜ਼ਰ ਹੋ ਕੇ ਅਸੀਂ ਇੱਕ ਆਬਜੈਕਸ਼ਨ ਫਾਈਲ ਕੀਤੀ ਸੀ ਔਰ ਉਹਦੇ 'ਚ ਦੱਸਿਆ ਸੀਗਾ ਕਿ ਜਿੱਥੇ ਤੁਸੀਂ ਅੱਠ ਨੋਮੀਨੇਸ਼ਨ ਫਾਰਮ ਹੋਰ ਰਿਜੈਕਟ ਕਰ ਰਹੇ ਹੋ, ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਸੋਲਾਂ ਗਲਤੀਆਂ ਨੇ। ਤੇ ਡੀਸੀ ਤਰਨਤਾਰਨ ਹੋਣਾਂ ਦਾ ਬੜੇ ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਸਾਨੂੰ ਜਵਾਬ ਸੀਗਾ ਕਿ ਮੈਨੂੰ ਤਾਂ ਜੀ ਉੱਪਰੋਂ ਬਹੁਤ ਜ਼ਿਆਦਾ ਪ੍ਰੈਸ਼ਰ ਹੈਗਾ ਤੇ ਮੈਂ ਰਿਜੈਕਟ ਨਹੀਂ ਕਰ ਸਕਦਾ, ਮੈਂ ਤਾਂ ਚਾਹੇ ਇੱਕ ਗਲਤੀ ਹੋਵੇ ਚਾਹੇ ਹੁਣ ਸੌ, ਮੈਂ ਤਾਂ ਐਕਸੈਪਟ ਕਰਾਂਗਾ, ਤੁਸੀਂ ਹਾਈ ਕੋਰਟ ਚਲੇ ਜਾਓ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਤੁਸੀਂ ਇਹ ਜਿਹੜਾ ਤੁਸੀਂ ਜਵਾਬ ਵਰਬਲੀ ਦੇ ਰਹੇ ਹੋ ਇਹ ਤੁਸੀਂ ਰਿਟਨ ਦੇ ਵਿੱਚ ਦਿਓ। ਉਹਨਾਂ ਨੇ ਕੋਈ ਰਿਟਨ ਦੇ ਵਿੱਚ ਜਵਾਬ ਨਹੀਂ ਦਿੱਤਾ, ਹਾਲੇ ਤੱਕ ਉਹਨਾਂ ਦਾ ਜਵਾਬ ਪੈਂਡਿੰਗ ਆ। ਵਰਬਲੀ ਉਹਨਾਂ ਨੇ ਸਾਨੂੰ ਕਹਿ ਦਿੱਤਾ ਕਿ ਅਸੀਂ ਨਹੀਂ ਇਹਦੇ 'ਚ ਕੋਈ ਵੀ ਐਕਸ਼ਨ ਲੈ ਰਹੇ, ਪਰ ਉਹਨਾਂ ਦਾ ਜਵਾਬ ਪੈਂਡਿੰਗ ਆ। ਉਹ ਜਵਾਬ ਅਸੀਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਪਹੁੰਚੇ, ਉਹਨਾਂ ਦਾ ਜਵਾਬ ਵੀ ਲਵਾਂਗੇ। ਔਰ ਗੱਲ ਇਹ ਆ ਕਿ ਜਿੱਥੇ ਚੋਣ ਕਮਿਸ਼ਨ ਦੀਆਂ ਸਿੱਧੀਆਂ ਸਿੱਧੀਆਂ ਹਦਾਇਤਾਂ ਨੇ ਕਿ ਕਿਸੇ ਵੀ ਧਾਰਮਿਕ ਜਗ੍ਹਾ ਨੂੰ ਯੂਜ਼ ਨਹੀਂ ਕੀਤਾ ਜਾਏਗਾ, ਕੋਈ ਵੀ ਧਾਰਮਿਕ ਨਾਅਰਾ ਨਹੀਂ ਲਗਾਇਆ ਜਾਏਗਾ। ਸਾਰੇ ਕੈਂਡੀਡੇਟਸ ਦੇ ਉੱਤੇ ਇੱਕ ਕਾਨੂੰਨ ਜਿਹੜਾ ਹੈਗਾ ਲਾਗੂ ਸੀਗਾ। ਅੰਮ੍ਰਿਤਪਾਲ ਨੂੰ ਸਪੈਸ਼ਲ ਛੂਟ ਦਿੱਤੀਆਂ ਗਈਆਂ ਨੇ, ਗੁਰਦੁਆਰੇ ਦੇ ਵਿੱਚ ਜਾ ਕੇ ਉਹ ਆਪਣਾ ਚੋਣ ਮੈਨੀਫੈਸਟੋ ਲਾਂਚ ਕਰਦੇ ਨੇ, ਉਹਨਾਂ ਦੇ ਜਿਹੜੇ Song ਚੱਲਦੇ ਨੇ ਲੋਕਾਂ ਨੂੰ ਮੈਨੀਪੂਲੇਟ ਕਰਨ ਵਾਸਤੇ ਵੀ। ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜਿੱਥੇ ਧਾਰਮਿਕ ਮਟੀਰੀਅਲ ਜਿਹੜਾ ਯੂਜ਼ ਕੀਤਾ ਗਿਆ ਅੰਮ੍ਰਿਤਪਾਲ ਦੀ ਚੋਣ ਦੇ ਵਿੱਚ। ਗੱਲ ਇਹ ਹੈ ਕਿ ਜੇ ਤਾਂ ਚੋਣ ਚੋਣਾਂ ਦੇ ਵਿੱਚ ਧਾਰਮਿਕ ਮਟੀਰੀਅਲ ਯੂਜ਼ ਕੀਤਾ ਜਾ ਸਕਦਾ, ਫਿਰ ਸਾਰੇ ਕੈਂਡੀਡੇਟ ਨੂੰ ਛੂਟ ਹੋਣੀ ਚਾਹੀਦੀ ਹੈ।
ਵਿਕਰਮ ਜੀ, ਪਰ ਇੰਨਾ ਸਬਰ ਕਿਉਂ ਕੀਤਾ, ਇੰਨਾ ਵੇਟ ਕਿਉਂ ਕੀਤਾ? ਇਸ ਤੋਂ ਪਹਿਲਾਂ ਕਿਉਂ ਨਹੀਂ ਸਵਾਲ ਚੁੱਕੇ ਗਏ? ਹੁਣ ਤਾਂ ਸਹੁੰ ਵੀ ਚੁੱਕ ਲਈ ਗਈ ਹੈ ਅੰਮ੍ਰਿਤਪਾਲ ਦੇ ਵੱਲੋਂ।
ਵੇਟ ਜੀ ਇੱਦਾਂ ਹੈਗਾ, ਪੰਤਾਲੀ ਦਿਨ ਦਾ ਮੇਰੇ ਕੋਲ ਟਾਈਮ ਸੀਗਾ, ਪੰਤਾਲੀ ਦਿਨਾਂ ਦੇ ਅੰਦਰ ਅੰਦਰ ਆਪਾਂ ਫਾਈਲ ਕਰ ਦਿੱਤਾ। ਬਹੁਤ ਸਾਰੀਆਂ ਐਵੀਡੈਂਸ ਜੁਟਾਣੇ ਹੁੰਦੇ ਹਨ, ਬਹੁਤ ਸਾਰੀਆਂ ਚੀਜ਼ਾਂ ਡਾਕੂਮੈਂਟੇਸ਼ਨ ਦੇ ਵਿੱਚ ਟਾਈਮ ਲੱਗਦਾ ਹੈਗਾ। ਅਸੀਂ ਪੰਤਾਲੀ ਦਿਨ ਦਾ ਸਾਡੇ ਕੋਲ ਟਾਈਮ ਸੀਗਾ ਜੋ ਲੀਗਲੀ ਸਾਨੂੰ ਮਿਲਿਆ ਹੋਇਆ ਸੀ। ਅਸੀਂ ਉਸ ਟਾਈਮ ਬਾਉਂਡ ਦੇ ਅੰਦਰ ਅੰਦਰ ਆਪਣੀ ਪਟੀਸ਼ਨ ਦਾਇਰ ਕਰਤੀ ਹੈ। ਹੁਣ ਛੇ ਤਰੀਕ ਨੂੰ ਇਹਦੀ ਸੁਣਵਾਈ ਹੋ ਜਾਣੀ ਹੈ।
ਸਰ, ਕਿਹੜੀਆਂ-ਕਿਹੜੀਆਂ ਮੰਗਾਂ ਰੱਖੀਆਂ ਗਈਆਂ ਉਹਦੇ ਵਿੱਚ? ਤੁਸੀਂ ਕਿਹਾ ਕਿ ਉਹਨਾਂ ਦੇ ਕੋਲ ਪੈਸੇ ਨਹੀਂ ਸੀਗੇ, ਉਹਨਾਂ ਨੇ ਕਿਸ ਤਰ੍ਹਾਂ ਪ੍ਰਚਾਰ ਕੀਤਾ, ਉਹਨਾਂ ਨੇ ਕੋਈ ਖਰਚੇ ਦਾ ਜਿਹੜਾ ਉਹ ਰਿਜ਼ਲਟ ਨਹੀਂ ਦਿੱਤਾ। ਕੀ ਕੀ ਮੰਗਾਂ ਨੇ? ਮੈਂ
ਦੇਖੋ, ਗੱਲ ਇਹ ਹੈਗੀ ਆ ਕਿ ਇੱਕ ਆਮ ਬੰਦਾ ਨਾ ਉਹਦੇ ਅਕਾਊਂਟ ਦੇ ਵਿੱਚ ਜੇ ਕਿਤੋਂ ਬਾਹਰੋਂ ਦੀ ਸੌ ਰੁਪਇਆ ਵੀ ਆ ਜਾਵੇ ਨਾ, ਤੇ ਉਹ ਐਨ ਆਈ ਏ ਤੱਕ ਉਹਦੀਆਂ ਜਾਂਚ ਹੋ ਜਾਂਦੀਆਂ ਨੇ, ਰੌ ਤੱਕ ਉਹਦੇ ਪਿੱਛੇ ਪੈ ਜਾਂਦੀ ਹੈ, ਕਿਸੇ ਦੇ ਅਕਾਊਂਟ 'ਚ ਹਜ਼ਾਰ ਦੋ ਹਜ਼ਾਰ ਰੁਪਇਆ ਆ ਜਾਏ। ਇਹਨਾਂ ਦੀ ਫੋਰਨ ਫੰਡਿੰਗ ਬਹੁਤ ਸਾਰੀ ਹੋਈ, ਉਹਦਾ ਕੋਈ ਡਿਟੇਲ ਨਹੀਂ ਹੈਗੀਆਂ, ਕੋਈ ਪੁੱਛ ਗਿੱਛ ਨਹੀਂ ਹੈਗੀ। ਇਹਨਾਂ ਨੇ ਜਿਹੜੇ ਜਿੰਨ ਇਹਨਾਂ ਨੇ ਅੰਮ੍ਰਿਤਪਾਲ ਨੇ ਆਪਣੇ ਅਕਾਊਂਟ 'ਚ ਦਿਖਾਇਆ ਜੀ ਮੇਰੇ ਅਕਾਊਂਟ 'ਚ ਤਾਂ ਸਿਰਫ ਗਿਆਰਾਂ ਸੌ ਰੁਪਏ ਹੈਗੇ ਆ। ਇਹਨਾਂ ਨੇ ਤਿੰਨ ਖਿੱਤਿਆਂ ਦੇ ਵਿੱਚ ਇਹਨਾਂ ਨੇ ਪ੍ਰਚਾਰ ਕੀਤਾ ਹੈਗਾ, ਠੀਕ ਆ। ਉਹ ਪੂਰੀ ਕਨਸਟੀਟਿਊਸ਼ਨ ਦੇ ਵਿੱਚ khadur sahib ਦੇ ਵਿੱਚ ਇਹਨਾਂ ਦਾ ਪ੍ਰਚਾਰ ਹੋਇਆ, ਫਲੈਕਸ ਲੱਗ ਰਹੀਆਂ ਨੇ ਔਰ ਹੋਰ ਪ੍ਰਚਾਰ ਹੋ ਰਿਹਾ, ਮੀਡੀਆ ਦੇ ਵਿੱਚ ਜਾ ਰਹੇ ਨੇ, ਚੈਨਲਸ ਦੇ ਵਿੱਚ ਜਾ ਰਹੇ ਨੇ, ਪ੍ਰਿੰਟ ਮੀਡੀਆ ਦੇ ਵਿੱਚ ਜਾ ਰਹੇ ਨੇ। ਉਹ ਸਾਰਾ ਖਰਚਾ ਕਿੱਥੋਂ ਆਇਆ ਔਰ ਉਹ ਕੌਣ ਕਰ ਰਿਹਾ? ਇਹ ਬੜੇ ਆਰਾਮ ਨਾਲ ਕਹਿ ਦਿੰਦੇ ਨੇ ਜੀ ਉਹ ਤਾਂ ਸੰਗਤ ਕਰ ਰਹੀ ਹੈ।
ਪਰ ਲੋਕਾਂ ਦਾ ਜਿਹੜਾ ਫਤਵਾ ਦਿੱਤਾ ਗਿਆ ਹੈ, ਦੋ ਲੱਖ ਤੋਂ ਵੱਧ ਲੋਕਾਂ ਨੇ ਉਹਨਾਂ ਨੂੰ ਵੋਟ ਮਾਰਜਨ ਦੇ ਨਾਲ ਜਿਤਾਇਆ ਹੈ, ਉਹ ਲੋਕਾਂ ਦਾ ਫਤਵੇ ਨੂੰ ਨਹੀਂ ਤੁਸੀਂ ਸਹੀ ਸਮਝਦੇ? ਕਿਉਂਕਿ ਉਹਦੇ ਵਿੱਚ ਤਾਂ ਲੋਕਾਂ ਦੀ ਸੋਚ ਸੀ ਨਾ ਉਹਨਾਂ ਨੂੰ ਜਿਤਾਉਣਾ।
ਲੋਕਾਂ ਦਾ ਫਤਵਾ ਇਦਾਂ ਆ ਜੀ, ਮੈਂ ਹੁਣੇ ਕਹਿ ਕੇ ਹਟਿਆ ਕਿ ਡਾਕਟਰ ਭੀਮ ਰਾਵ ਅੰਬੇਦਕਰ ਵੀ ਇੱਕ ਵਾਰੀ ਚੋਣ ਹਾਰ ਗਏ ਸੀ, ਹੈ ਨਾ ਜੀ। ਡਾਕਟਰ ਕੀ ਡਾਕਟਰ ਭੀਮ ਰਾਵ ਅੰਬੇਦਕਰ ਜਦੋਂ ਚੋਣ ਹਾਰ ਗਏ ਸੀ ਤੇ ਕੀ ਉਹ ਗਲਤ ਸੀਗੇ? ਗਲਤ ਤਾਂ ਨਹੀਂ ਸੀ ਨਾ। ਚੋਣ ਪ੍ਰਕਿਰਿਆ ਦੇ ਵਿੱਚ ਆਮ ਗੱਲ ਇਹ ਚੱਲਦੀ ਰਹਿੰਦੀ ਆ, ਉਲਟ ਫਿਰ ਲੋਕਾਂ ਨੂੰ ਮੈਨੀਪੂਲੇਟ ਕਰਨਾ, ਇੱਕ ਵਾਰੀ ਹਵਾ ਜਿਹਦੀ ਚੱਲ ਗਈ ਚੱਲ ਗਈ। ਪਰ ਗੱਲ ਇਹ ਆ ਕਿ ਮੈਂ ਜਿਹੜੀ ਸਵਾਲ ਜਿਹੜੇ ਹੈਗੇ ਆ ਬੜੇ ਲੰਬੇ ਟਾਈਮ ਤੋਂ ਪੁੱਛਦਾ ਆ ਰਿਹਾ ਕਿ ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ। ਇਸ ਚੋਣ ਦੇ ਦੌਰਾਨ ਬਹੁਤ ਸਾਰੇ ਸਰਕਾਰੀ ਆਫੀਸਰ ਆਪਣੀਆਂ ਸੀਟਾਂ ਛੱਡ ਕੇ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਦੇ ਵਿੱਚ ਕੰਮ ਕਰਦੇ ਰਹੇ ਨੇ। ਔਰ ਉਸ ਉਸ ਜਦੋਂ ਇੱਕ ਸਰਕਾਰੀ ਆਫੀਸਰ ਕਿਸੇ ਦੇ ਚੋਣ ਪ੍ਰਚਾਰ ਦੇ ਵਿੱਚ ਜਾ ਕੇ ਐਕਟਿਵਲੀ ਕੰਮ ਕਰਦਾ ਹੈਗਾ, ਤਾਂ ਇਲੈਕਸ਼ਨ ਕਮਿਸ਼ਨ ਉਸ ਟਾਈਮ ਆਪਣੀਆਂ ਅੱਖਾਂ ਬੰਦ ਕਿਉਂ ਕਰ ਲੈਂਦਾ? ਕੀ ਬਾਕੀ ਬਾਕੀ ਜਿੰਨੇ ਕੈਂਡੀਡੇਟ ਸੀ ਉਹਨਾਂ ਨੂੰ ਵੀ ਇਹ ਜਿੰਨੀਆਂ ਛੂਟ ਅੰਮ੍ਰਿਤਪਾਲ ਨੂੰ ਮਿਲੀਆਂ ਸੀ ਬਾਕੀਆਂ ਨੂੰ ਮਿਲੀਆਂ ਸੀ?
ਕਿਹੜੀਆਂ ਕਿਹੜੀਆਂ ਛੂਟ?
ਸਰਕਾਰੀ ਆਫੀਸਰ ਇਹਨਾਂ ਦੇ ਚੋਣ ਪ੍ਰਚਾਰ ਕਰਦੇ ਰਹੇ ਨੇ। ਇਥੋਂ ਮੰਡੀ ਬੋਰਡ ਤੋਂ ਇੱਕ ਆਫੀਸਰ ਨੇ ਜਿਹੜੇ ਤਰਨ ਤਾਰਨ ਜਾ ਕੇ ਪੂਰਾ ਮਹੀਨਾ ਅੰਮ੍ਰਿਤਪਾਲ ਦਾ ਚੋਣ ਪ੍ਰਚਾਰ ਕਰਦੇ ਰਹੇ ਨੇ, ਠੀਕ ਹੈ ਜੀ। ਮੇਰੇ ਖਿਆਲ ਨਾਲ ਜਤਿੰਦਰ ਸਿੰਘ ਭੰਗੂ ਉਹਨਾਂ ਦਾ ਨਾਮ ਆ, ਔਰ ਇੱਥੇ ਮੰਡੀ ਬੋਰਡ ਦੇ ਵਿੱਚ ਆਫੀਸਰ ਨੇ, ਪੂਰਾ ਮਹੀਨਾ ਉਹ ਉਧਰ ਚੋਣ ਪ੍ਰਚਾਰ ਕਰਦੇ ਨੇ। ਕੀ ਇੱਕ ਸਰਕਾਰੀ ਆਫੀਸਰ ਇੱਦਾਂ ਜਾ ਕੇ ਕਿਸੇ ਦਾ ਚੋਣ ਪ੍ਰਚਾਰ ਕਰ ਸਕਦਾ? ਕੀ ਇਹ ਲਾਅ ਹੈਗਾ? ਜੇ ਨਹੀਂ ਹੈਗਾ ਤਾਂ ਫਿਰ ਸਰਕਾਰ ਨੇ ਅੰਮ੍ਰਿਤਪਾਲ ਦੇ ਪਾਸੇ ਨੂੰ ਆਪਣੀਆਂ ਅੱਖਾਂ ਕਿਉਂ ਬੰਦ ਰੱਖੀਆਂ?
ਤੁਸੀਂ ਇਹ ਵੀ ਕਿਹਾ ਸੀ ਕਿ ਉਹਨਾਂ ਦੇ ਖਾਤੇ 'ਚ ਮਹਿਜ਼ ਬਾਰਾਂ ਸੌ ਰੁਪਇਆ ਸੀ।
ਬਾਰਾਂ ਸੌ ਰੁਪਈਆ ਇਹਨਾਂ ਨੇ ਆਪ ਜਿਹੜਾ ਐਫੀਡੇਵਿਟ ਫਾਈਲ ਕੀਤਾ ਨਾ, ਉਹਦੇ 'ਚ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਬਾਰਾਂ ਸੌ ਰੁਪਇਆ ਹੈਗਾ। ਬਾਰਾਂ ਸੌ ਰੁਪਏ ਦੇ ਜਿਹੜਾ ਇਹਨਾਂ ਦੇ ਕੋਲ ਖਰਚਾ ਹੈਗਾ, ਉਸ ਖਰਚੇ ਦੇ ਨਾਲ ਐਡੀ ਵੱਡੀ ਚੋਣ ਜਿਹੜੀ ਹੈ ਉਹ ਮੈਨੇਜ ਹੋ ਗਈ। ਲੱਖਾਂ ਜਿਹੜੀਆਂ ਲੱਖਾਂ ਰੁਪਏ ਦਾ ਜਿਹੜਾ ਉੱਥੇ ਲੈਣ ਦੇਣ ਹੋਇਆ, ਫਲੈਕਸਾਂ ਛਪੀਆਂ, ਉਹ ਕਿੱਥੋਂ ਹੋਇਆ? ਤੁਸੀਂ ਇਹ ਕਹਿ ਕੇ ਜਾਣ ਨਹੀਂ ਨਹੀਂ ਤੁਸੀਂ ਇਹ ਕਹਿ ਕੇ ਜਾਣ ਨਹੀਂ ਛਡਾ ਸਕਦੇ ਨਾ ਕਿ ਇਹ ਸੰਗਤ ਨੇ ਖਰਚਾ ਕੀਤਾ।
ਪਾਰਟੀ ਕਿਸ ਨੂੰ ਬਣਾਇਆ ਗਿਆ?
ਸੰਗਤ ਨਹੀਂ ਹੁੰਦੀ ਜੀ। ਜਦੋਂ ਤੁਸੀਂ ਰਾਜਨੀਤੀ 'ਚ ਉਤਰ ਜਾਂਦੇ ਹੋ ਨਾ, ਫਿਰ ਵਰਕਰਸ ਹੁੰਦੇ ਨੇ, ਤੇ ਵਰਕਰਸ ਜਦੋਂ ਫੰਡ ਕਰਦੇ ਨੇ ਨਾ, ਤੇ ਉਹ ਫਿਰ ਪਾਰਟੀ ਦਾ ਫੰਡ ਹੁੰਦਾ, ਤੇ ਉਹ ਵੀ ਸ਼ੋਅ ਕਰਨਾ ਹੁੰਦਾ ਕਿ ਪਾਰਟੀ ਨੂੰ ਕਿੰਨਾ ਫੰਡ ਆਇਆ ਤੇ ਕਿੱਥੋਂ ਆਇਆ। ਇਦਾਂ ਨਹੀਂ ਹੁੰਦਾ ਕਿ ਕੋਈ ਵੀ ਕਿਤੇ ਵੀ ਖਰਚਾ ਕਰੀ ਜਾਵੇ ਤੇ ਤੁਸੀਂ ਸਰਕਾਰ ਉਹਦੇ ਵੱਲ ਨੂੰ ਅੱਖਾਂ ਬੰਦ ਕਰਕੇ ਬੈਠੇ। ਜੋ ਕਾਨੂੰਨ ਸਾਰਿਆਂ ਵਾਸਤੇ ਆ, ਉਹ ਅੰਮ੍ਰਿਤਪਾਲ ਦੇ ਉੱਤੇ ਲਾਗੂ ਕਿਉਂ ਨਹੀਂ ਹੁੰਦੇ?
ਪਰ ਕੀ ਤੁਹਾਨੂੰ ਲੱਗਦਾ ਹੈ ਕਿ ਹੁਣ ਇਹਦਾ ਕੋਈ ਹੱਲ ਨਿਕਲੇਗਾ? ਤੁਸੀਂ ਕਿਹਾ ਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜੀ ਕੀ ਉਹ ਹੁਣ ਦਾਇਰ ਹੋ ਚੁੱਕੀ ਹੈ, ਕਦੋਂ ਤੱਕ ਇਸ ਤੇ ਸੁਣਵਾਈ ਹੋਵੇਗੀ?
ਦਾਇਰ ਹੋ ਚੁੱਕੀ ਹੈ ਜੀ, ਪਟੀਸ਼ਨ ਸਾਡੀ ਐਕਸੈਪਟ ਹੋ ਗਈ ਹੈ, ਛੇ ਤਰੀਕ ਨੂੰ ਸੁਣਵਾਈ ਹੈਗੀ ਆ। ਛੇ ਤੋਂ ਬਾਅਦ ਮੇਰਾ ਪਟੀਸ਼ਨ ਦਾ ਮਕਸਦ ਜਿਹੜਾ ਮੇਨ ਆ ਨਾ, ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ ਤੇ ਇਹਦੇ ਪਿੱਛੇ ਏਜੰਸੀਆਂ ਦਾ ਹੱਥ ਆ, ਔਰ ਬਹੁਤ ਸਾਰੇ ਸਰਕਾਰੀ ਆਫੀਸਰ ਇਹਦੇ ਨਾਲ ਕੰਮ ਕਰਦੇ ਨੇ,
ਸਰਕਾਰੀ ਸ਼ੈ ਮਤਲਬ ਆਮ ਆਦਮੀ ਪਾਰਟੀ ਦਾ ਹੱਥ ਹੈ ਇਸ ਦੇ ਵਿੱਚ?
ਸੈਂਟਰ ਦੀ ਤੇ ਸਟੇਟ ਦੀ। ਮੈਂ ਆਮ ਆਮ ਆਦਮੀ ਜਾਂ ਭਾਜਪਾ ਨਹੀਂ ਕਹਿ ਰਿਹਾ, ਮੈਂ ਸੈਂਟਰ ਤੇ ਸਟੇਟ ਤੇ ਸੈਂਟਰ ਦੀਆਂ ਤੇ ਸਟੇਟ ਦੀਆਂ ਏਜੰਸੀਆਂ ਦੀ ਸ਼ੈ ਕਹਿ ਰਿਹਾ। ਠੀਕ ਹੈ ਜੀ। ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਉਹ ਜਿਹੜੀਆਂ ਏਜੰਸੀਆਂ ਨੇ ਉਹ ਉਹੀ ਰਹਿੰਦੀਆਂ ਨੇ। ਜਦੋਂ ਏਜੰਸੀਆਂ ਏਜੰਸੀਆਂ ਜਦੋਂ ਕੰਮ ਕਰਦੀਆਂ ਨੇ, ਜਦੋਂ ਅੰਮ੍ਰਿਤਪਾਲ ਦੇ ਨੋਮੀਨੇਸ਼ਨ ਫਾਰਮ ਦੇ ਵਿੱਚ ਗਲਤੀਆਂ ਨੇ, ਏਜੰਸੀਆਂ ਉੱਥੇ ਅੱਖਾਂ ਬੰਦ ਕਰ ਲੈਂਦੀਆਂ ਨੇ, ਦੂਜੇ ਵਾਰੀ ਨਹੀਂ ਹੁੰਦਾ। ਜਦੋਂ ਅੰਮ੍ਰਿਤਪਾਲ ਨੂੰ ਫੋਰਨ ਫੰਡਿੰਗਸ ਆਉਂਦੀਆਂ ਨੇ, ਏਜੰਸੀਆਂ ਉੱਥੇ ਆਪਣੀਆਂ ਅੱਖਾਂ ਬੰਦ ਕਰ ਲੈਂਦੀਆਂ ਨੇ।
ਕੀ ਪ੍ਰੂਫ ਹੈ ਤੁਹਾਡੇ ਇਸ?
ਸਾਰਾ ਕੁਝ ਹੈਗਾ ਜੀ ਹਾਈ ਕੋਰਟ ਦੇ ਵਿੱਚ ਸਾਰਾ ਕੁਝ। ਆਪਾਂ ਹੁਣ ਹਾਈ ਕੋਰਟ ਆ ਗਏ ਹਾਂ, ਇੱਥੇ ਵਰਬਲੀ ਨਹੀਂ ਹੋਣਾ, ਸਾਰਾ ਕੁਝ ਔਨ ਰਿਕਾਰਡ ਹੋਏਗਾ, ਸਬੂਤਾਂ ਦੇ ਆਧਾਰ ਤੇ ਗੱਲ ਹੋਏਗੀ। ਸਾਡਾ ਹਾਈ ਕੋਰਟ ਆਉਣ ਦਾ ਮਕਸਦ ਹੀ ਇਹ ਆ ਕਿ ਜਿਹੜਾ ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਅੰਮ੍ਰਿਤਪਾਲ ਨੂੰ ਸਰਕਾਰੀ ਸ਼ੈ ਆ, ਹੁਣ ਇਹ ਔਨ ਰਿਕਾਰਡ ਗੱਲ ਚੱਲਣੀ ਆ ਤੇ ਔਨ ਰਿਕਾਰਡ ਸਾਰਾ ਕੁਝ ਸਾਬਤ ਹੋਏਗਾ।
ਤੁਸੀਂ ਪਾਰਟੀ ਕਿਸ ਨੂੰ ਬਣਾਇਆ ਹੈ ਇਸ ਦੇ ਵਿੱਚ?
ਪਾਰਟੀ ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਔਰ ਉਧਰੋਂ ਦੀ ਚਾਰ ਜਣੇ ਨੇ, ਇਲੈਕਸ਼ਨ ਕਮਿਸ਼ਨ ਦੇ ਚਾਰ ਆਫੀਸਰ, ਚਾਰ ਡਿਪਾਰਟਮੈਂਟ ਨੇ ਜਿਹੜੇ ਪਾਰਟੀ ਨੇ, ਤੇ ਪੰਜਵੀਂ ਪਾਰਟੀ ਜਿਹੜਾ ਹੈਗਾ ਉਹ ਅੰਮ੍ਰਿਤਪਾਲ ਸਿੰਘ ਆ। ਟੋਟਲ ਪੰਜ ਪਾਰਟੀਆਂ ਨੇ।